ਫਗਵਾੜਾ ਦੇ ਸਰਾਏ ਰੋਡ ਤੇ ਪੁਲ ਦੇ نیچے ਗੁੰਡਾਗਰਦੀ ਦਾ ਹੋਇਆ ਨੰਗਾ ਨਾਚ ਜਿੱਥੇ ਦੋ ਨੌਜਵਾਨਾਂ ਦੇ ਗੁੱਟਾਂ 'ਚ ਹੋਈ ਝਗੜੇ ਵਿੱਚ ਤਿੰਨ ਨੌਜਵਾਨ ਹੋਏ ਜ਼ਖਮੀ ਜਿਨ੍ਹਾਂ ਨੂੰ ਇਲਾਜ ਲਈ ਲਿਆਂਦਾ ਗਿਆ ਫਗਵਾੜਾ ਸਿਵਲ ਹਸਪਤਾਲ ਮਾਮਲੇ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਥਾਣਾ ਸਿਟੀ ਦੀ ਪੁਲਿਸ ਟੀਮ ਉਥੇ ਪਹੁੰਚੀ ਦਾ ਇਲਾਜ ਨਹੀਂ ਆਇਆ ਦੋਨਾਂ 13 ਵੱਲੋਂ ਇੱਕ ਦੂਜੇ ਤੇ ਲਾਇਗੇ ਗੰਭੀਰ ਅਰੋਪ ਆਓ ਦੇਖਦੇ ਆ ਇਸ ਵੀਡੀਓ ਚ ਬਤਨ ਕੀ ਰਾਹੇ ਤੋਂ ਦਰਪ ਖਲੂਚਾ ਦੇ ਨਾਲ ਜੱਜ ਸ਼ਰਮਾ ਦੀ ਵਿਸ਼ੇਸ਼ ਰਿਪੋਰਟ ਪਹਿਲੇ ਮਣੀ ਬਾਲੇ ਆ ਜੀ ਬੁੱਧਾ ਬਿੰਦ ਰਖਿਆ ਕਹਿੰਦੇ ਆ ਕਿੱਥੇ ਰਹਿਣ ਵਾਲੇ ਪਿਛਲਾ ਏਰੀਆ ਸੁਨਾਪੁਰ ਉੱਤਾਂ ਆਉਣਗੇ ਜੀ ਕਿਰਾਏ ਤੇ ਰਹਿਣੇ ਤੇ ਕੋਤੜਾ ਤੇ ਕੀ ਮਾਮਲਾ ਕੀ ਆ ਜਿਹੜਾ ਇੱਥੇ ਹਸਪੀਟਲ ਦਾ ਮਾਮਲਾ ਆ ਜੀ ਅਸੀਂ ਉੱਥੇ ਖੜੇ ਸੀਗੇ ਆਪਣੇ ਪੁਲ ਦੇ નીચે 슈ਗਰ ਮਿਲ ਨੂੰ ਜਿਹੜਾ ਚੋਂਗਾ ਕੋਨੇ ਜਿਗੜੇ ਤੇ ਉਹ ਗੱਲ ਕਰਦੇ ਕਰਦੇ ਮੁੰਡਾ ਕਿਸੇ ਦੇ ਨਾਲ ਲੜ ਲਿਆ ਸੀ ਉਹਨੂੰ ਸਮਝਾਣ ਟੇ ਕਿ ਜੇ ਕੋਈ ਇੱਕ ਨਾ ਨਾ ਲੜਿਆ ਕਰ ਜਿਹੜੀ ਗੱਲ ਹੈਗੀ ਹੈ ਤੋ ਯਾਨੀ ਬਹਿ ਕੇ ਆਪਾਂ ਗੱਲ ਲਵਾਂਗੇ। ਇਹ ਗੱਲ ਵੀ ਇਹਨੇ ਗਾਲ-ਗੋਲ ਕੱਢੀ ਆ ਗਾਲ ਕੱਢ ਕੇ ਇਹਨੇ ਤਾਂ ਮਾਈ ਹੱਥੋ ਪਾਈ ਹੋਏ ਆ। ਹੱਥੋ ਪਾਈ ਹੋ ਕੇ ਜਦੋਂ ਇਹਨੂੰ ਛੱਡ ਦਿੱਤਾ ਇਹ ਸਾਰਿਆਂ ਨੇ ਗੱਲ ਕਰ ਵੀ ਲਈ ਹੈ। ਨਾ ਵੀ ਲਿਆ ਇਹਨੂੰ ਕਿ ਅਜੇ ਤੋਬਾਰ ਨਾ ਤੂੰਗੇ ਇਹਨੂੰ ਕੁਝ ਕਹੀਂ ਨਾ ਇਦਾਂ ਦਾ ਡਿਵਲ ਕੋਈ ਕੁਝ ਕਹੂਗਾ। ਪਰ ਇਹਨੇ ਮੁੰਡੇ ਸਾਹਦੇਲੇ ਪਿੱਛੇ ਨਾਲੇ। ਕਹਿੰਦੇ ਸਾਦੇ ਮੁੰਡੇ। ਇਹਨੇ ਨਵੀਂ ਨੇ। ਨਵੀਂ ਨੇ। ਨਵੀਂ ਮੁੰਡਾ ਜਿਹੜਾ ਇਹਨੇ ਮੁੰਡੇ ਸੱਤ ਕੇ ਮੁੰਡੇ ਬਸ ਖੱਲੇ ਨੂੰ ਪੈ ਗਏ ਮੇਰੇ ਹੋਈ ਕਿੱਥੇ ਲੜਾਈ ਇਹ ਸੀ ਇਹ ਹੋਈ ਆ ਜੀ ਸ਼ੂਗਰ ਮਿਲ ਵਾਲਾ ਜਿਹੜਾ ਸਰਾਏ ਰੋਡ ਵਾਲਾ ਜਿੱਥੇ ਸੱਜੀਆਂ ਲੱਗਦੀਆਂ ਹਾਂਜੀ ਉਹਦੇ ਪੁਲ ਦੇ નીચે ਤੇ ਬੰਦੇ ਕਿੰਨੇ ਵੀ 30 ਸੀਗੇ ਇਹ ਹੁਣ ਇੱਕ ਤਕੜੀ ਦੀ 10 11 ਜਣ ਤੇ ਤੁਹਾਡੇ ਦੇ ਕਿਸ ਚੀਜ਼ ਦਾ ਬਾਰ ਕੀਤਾ ਨਹੀਂ ਤੁਹਾਡੇ ਦੇ ਕਿਸ ਚੀਜ਼ ਦਾ ਬਾਰ ਕੀਤਾ ਇਹ ਇੱਕ ਦਾ ਤੁਸੀਂ ਇਹਨਾਂ ਕੋਲ ਤੇ ਹੋ ਚੱਕਿਆ ਹੋਇਆ ਸੀ ਇਹਦੀ ਬੱਟਾ ਹੁੰਦਾ ਜਿਹੜਾ ਭਾਰ ਢੋਲਣ ਵਾਲਾ ਉਹਦੇ ਨਾਲ ਮਤਲਬ ਕੀ ਇਹਨਾਂ ਨੇ ਮਾਰਿਆ ਤੇ ਕੋਈ ਪੁਰਾਣੀ ਰੰਜਿਸ਼ ਆ ਆਪਣੀ ਪਹਿਲੋਂ ਪੁਰਾਣੀ ਰੰਜਿਸ਼ ਹੀ ਹੈ ਲੋ ਜਾਨਾ ਜੀ ਪੁਰਾਣੀ ਹੈ ਤੇ ਅੱਜ ਤੁਹਾਨੂੰ ਅੱਜ ਤੁਹਾਨੂੰ ਕੀ ਚੰਗਾ ਕਰਦੇ ਅੱਜ ਤੁਹਾਨੂੰ ਘੇਰ ਕੇ ਇਹਨਾਂ ਨੇ ਕੁੱਟਿਆ ਹਾਂਜੀ ਹਾਂਜੀ ਕਿੰਨੇ ਕੋਈ ਨਾਮ ਕੀ ਬੰਦੇ ਪਹਿਚਾਣ ਚ ਹੈ ਕੋਈ ਨਾਮ ਵਗੈਰਾ ਹਾਂਜੀ ਸਾਰੇ ਪਹਿਚਾਣ ਚ ਕੋਈ ਨਾਮ ਵਗੈਰਾ ਦੱਸ ਦਿਓ 2-4 ਬੰਦੇ ਹੋ ਗਿਆ 26 ਹੋ ਗਿਆ ਟੋਨੀ ਆ ਹਮਮ ਹੋਰ 2-3 ਜਾਣੇ ਹੈਗੇ ਇਹ ਕਿੱਥੇ ਦੇ ਰਹਿਣ ਵਾਲੇ ਸਾਰੇ ਇਹ ਭਗਤਪੁਰਾ ਜੀ ਭਗਤਪੁਰੇ ਦੇ ਹਾਂਜੀ ਭਗਤ ਤੇ ਪਹਿਲੋਂ ਵੀ ਲੜਾਈ ਹੋਈ ਤੁਹਾਡੀ ਕੋਈ ਪਹਿਲਾਂ ਥੋੜੀ ਦੇਰ ਪਹਿਲਾਂ ਹੋਈ ਸੀ ਉਰ ਉਹ ਨਹੀਂ ਸੀ ਇੰਨਾ ਕੋਈ ਗੱਲ ਵਧੀ ਸੀ ਆ ਹੁਣ ਜ਼ਿਆਦਾ ਹੋਈ ਹੈ ਤੇ ਅੱਜ ਕਿੰਨੇ ਕ ਵਜੇ ਹੋਈ ਹੈ ਲੜਾਈ ਇਹ ਹੋਣੀ ਸੀ ਅੱਧਾ ਘੰਟਾ ਪਹਿਲਾਂ ਅੱਧਾ ਘੜੇ ਪਹਿਲਾਂ ਤੇ ਹੁਣ ਇਸ ਮਾਮਲੇ ਨੂੰ ਲੈ ਕੇ ਪੁਲਿਸ ਨੂੰ ਸ਼ਿਕਾਇਤ ਕੀਤੀ ਤੁਸੀਂ ਹਾਂਜੀ ਕੀਤੀ ਹੈ ਜੀ ਹੁਣ ਐਮਐਲਆਰ ਕਟ ਹੋਊਗੀ ਤੁਹਾਨੂੰ ਆਉਂਗੀ ਤੇ ਪੁਲਿਸ ਆਈ ਸੀ ਮੌਕੇ ਤੇ ਹਾਂਜੀ ਪੁਲਿਸ ਵਗੈਰਾ ਆਈ ਹੈ ਮੌਕੇ ਤੇ ਉੱਥੇ ਤਾਂ ਨਹੀਂ ਆਈ ਸਰ ਮੁੜ ਕੇ ਉੱਥੋਂ ਲੁਖਣੇ ਜਦੋਂ ਕੱਢਿਆ ਸਾਰਾ ਜਾਮ ਲੱਗ ਗਿਆ ਜੀ ਆ ਫਿਰ ਅਸੀਂ ਸਿੱਧਾ ਹਸਪੀਟਲ ਆਏ ਆ ਇੱਥੇ ਆਈ ਹੈ ਪੁਲਿਸ ਉੱਥੇ ਤਾਂ ਨਹੀਂ ਆਈ ਕੀ ਮੰਗ ਰੱਖਦੇ ਆ ਅੱਬ ਮੰਗੇ ਹੀ ਹੈ ਜੀ ਜੋ ਕਾਰਵਾਈ ਹੈਗੀ ਕੀਤੀ ਆਵੇਂ ਇਨਸਾਮ ਦਿੱਤਾ ਜਾਵੇ ਤੁਹਾਨੂੰ ਜੀ ਰਾਣਾ ਮਾ ਵੀ ਸ਼ੇਖ ਹੈ ਜੀ ਅਬ ਸ਼ੇਖ ਜੀ ਇੱਥੇ ਹਸਪੀਟਲ ਜਾਏ ਕੀ ਮਾਮਲਾ ਕੀ ਸਾਰਾ ਮਾਰੇ 10 15 ਜਣਾਂ ਨੇ ਪਹਿਲਾਂ ਮੰਨੂ ਕੁੱਟਿਆ ਫਿਰ ਮੇਰੇ ਭਰਾ ਨੂੰ ਕੁੱਟਿਆ ਜੀ ਸਾਡੇ ਮੰਮੀ ਡੈਡੀ ਹੈ ਨਹੀਂ ਗਏ ਜੀ ਸਾਨੂੰ ਬਹੁਤ ਤੰਗ ਕੀਤਾ ਜੀ ਇਹ ਬੰਦੇ ਬੁਲਾ ਕੇ ਰੋਜ਼ ਧਮਕੀਆਂ ਦਿੰਦਾ ਸਾਨੂੰ ਕਾਲੀਆਂ ਦਿੰਦਾ ਜੀ ਇਹਨੂੰ ਪੁੱਛੋ ਤੇ ਲੜਾਈ ਕਦੋਂ ਹੋਈ ਤੁਹਾਡੀ ਜਿਹੜਾ ਇਹ ਆ ਜਿਹੜੇ ਅੰਦਰ ਬੈਠੇ ਆ ਇਹ ਨਾਮ ਕੀ ਉਹਦਾ ਉਹ ਬਿੰਦ ਰੱਖਿਆ ਜੀ ਕਿੱਥੇ ਦਾ ਰਹਿਣ ਵਾਲਾ ਉਹ ਪਤਾ ਨਹੀਂ ਖੋਥਣਾ ਰੋਡ ਖੋਥਣਾ ਰੋਡ ਤੇ ਪਹਿਲਾਂ ਵੀ ਲੜਾਈ ਹੋਈ ਤੁਹਾਡੀ ਪਹਿਲਾਂ ਨਹੀਂ ਹੋਈ ਜੀ ਬੱਲਾ ਸਹੀ ਨਹੀਂ ਹੈਗਾ ਜੀ ਇਹ ਬੰਦੇ ਸੱਦ ਕੇ ਸਾਨੂੰ ਮਾਰ ਫੋ ਆਂਦਾ ਹੈ ਤੇ ਲੜਾਈ ਕੱਲ ਹੀ ਹੋਈ ਹੈ ਹਾਂਜੀ ਕੀ ਕਾਰਨ ਨਾਲ ਲੜਾਈ ਪੈਸੇ ਲੈਣੇ ਸੀ ਜੀ ਕਿੰਨੇ ਲੈਣੇ ਪਏ ਪੈ ਲੈਣਾ ਸੀ 1000 ਰੁਪਏ ਦੇ ਕੋ ਅੱਛਾ 1000 ਰੁਪਏ ਪਿੱਛੇ ਲੜ ਲੜ ਪੇ ਲੜੇ ਨਹੀਂ ਉਹ ਕੱਲਾ ਕੱਲਾ ਜੇ ਨੇ ਉਹ ਲੜਿਆ ਸਾਡੇ ਨਾਲ ਕਿਹੜੀ ਚੀਜ਼ ਨੇ ਤੁਹਾਡੇ ਤੇ ਹਮਲਾ ਕੀਤਾ ਇਹਨੇ ਹਾਂਜੀ ਮੁੰਡੇ ਆਲੇ ਆ ਕੇ ਹਮਲਾ ਕੀਤਾ ਜੀ 15 20 ਮੁੰਡੇ ਲਿਆਂਦੇ ਸੀ ਕਿਸ ਚੀਜ਼ ਨਾ ਬਾਹਰ ਕੀਤਾ ਉਹਨੇ ਤੁਹਾਡੇ ਥੱਲੇ ਕੁਰਬਾਨਾ ਸੀਗੇ ਜੀ ਉਹਨਾਂ ਕੋ 1000 ਸਾਰੇ ਉਹਨਾਂ ਦੇ ਸੀਗੇ ਕਿੰਨੇ ਵੇ ਹੋਈ ਲੜਾਈ ਇਹ ਹੋਈ 6 7 ਵਜੇ ਹਾਂਜੀ 6 7 ਵਜੇ 6 ਵਜੇ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ ਇਸ ਮਾਮਲੇ ਨੂੰ ਲੈ ਕੇ ਨਹੀਂ ਹਲੇ ਤੱਕ ਕੀਤੀ ਨਹੀਂ ਜੀ ਹੁਣ ਚੱਲੇ ਪੁਲਿਸ ਆਈ ਦੀ ਮੌਕੇ ਤੇ ਮੌਕੇ ਤੇ ਪੁਲਿਸ ਜੀ ਆਈ ਤਾਂ ਆਈ ਹੀ ਹੈ ਵਚਕੇ ਗਏ ਹੈ ਪੀਸਾ ਤੁਸੀਂ ਕਿੱਥੇ ਰਹਿਣ ਵਾਲੇ ਆ ਅਸੀਂ ਪ੍ਰੀਤ ਨਗਰ ਮਿਲਦਾ ਪ੍ਰੀਤ ਨਗਰ ਡੈਡੀ ਦਾ ਨਾਮ ਕੀ ਹੈ ਤੁਹਾਡਾ ਤਲਵੰਤ ਕਮਨ ਤਲਵੰਤ ਹਾਂਜੀ ਇਹ ਵਿਆਹੇ ਬੰਦੇ ਆ ਜੀ ਆਪਾਂ ਕਿਹੜਾ ਛੜੇ ਸ਼ਾਂਟ ਆ ਇਹ ਤਾਂ ਛੜੇ ਸ਼ਾਂਟ ਆ ਜੀ ਜਣੇ ਗਣੇ ਨੂੰ ਘੁੱਟ ਦਿੰਦੇ ਆ ਇਹਨਾਂ ਕੋਲ ਤਾਂ ਪੈਸਾ ਹੈਗਾ ਅਸੀਂ ਗਰੀਬ ਬੰਦੇ ਆ ਮਰਾ ਸਾਡੇ ਨਾਲ ਨਿਯਾਇਤ ਕਰਦੇ ਆ ਕਿ ਜਿਹੜਾ ਲੜਾਈ ਝਗੜਾ ਆਇਆ ਵਾ ਕੀ ਕਹਣਾ ਜੀ ਗਾਰਗਾਈ ਦੀ ਲੜਾਈ ਸਾਡੇ ਕੋਲ ਆਈ ਹੈਗੇ 6 ਬੰਦੇ ਆਏ ਸੀ ਸਾਡੇ ਕੋਲ ਜਿਸਟਰੀ ਆਫ ਅਸਾਲਟ ਦੇ ਨਾਲ ਤੇ ਜਿਨ੍ਹਾਂ ਵਿੱਚੋਂ ਇੱਕ ਬੰਦੇ ਦਾ ਅਸੀਂ ਕਰ ਦਿੱਤਾ ਹੈ ਤੇ ਬਾਕੀ ਜੋ ਦੂਸਰੀ ਪਾਰਟੀ ਹੈ ਉਹ ਹਜੇ ਚਾਲੇ ਕੋ ਪਰਚਾ ਨਹੀਂ ਕਰਵਾਇਆ ਹੈ ਪੇਸ਼ੈਂਟ ਫਿਲਹਾਲ ਦੀ ਕਿਹੜੀ ਸਟੇਬਲ ਹੈ ਤੇ ਪੁਲਿਸ ਕਾਰਵਾਈ ਜੋ ਵੀ ਹੈ ਉਹ ਕਰ ਦਿੱਤੀ ਗਈ ਸਰ ਕੋਈ ਪਤਾ ਚੱਲੇ ਕਿੱਥੇ ਦੇ ਰਹਿਣ ਵਾਲੀ ਵਿਅਕਤੀ ਇਹ ਕੁਛ ਬਗਧੀਆਂ ਦੇ ਨੇ ਕੁਛ ਖੋਤੜਾਂ ਦੇ ਕੁਛ ਭਗਤਪੁਰੇ ਦੇ ਨੇ ਪੁਲਿਸ ਨੂੰ ਜਾਣਕਾਰੀ ਦਿੱਤੀ ਸਰ ਹਾਂਜੀ ਪੁਲਿਸ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ